Welcome back to my new vlog. ਤੁਸੀਂ ਦੇਖ ਰਹੇ ਆਪਣੇ ਭਰਾ RDX1 ਨੂੰ। ਬਹੁਤ ਚਿਰਾਂ ਬਾਅਦ ਆਪਾਂ ਵਲੌਗ ਦੀ ਸ਼ੁਰੂਆਤ ਕੀਤੀ ਹੈ ਤੇ ਆਪਣੇ ਵਲੌਗ ਜਿਹੜੇ ਹੈਗੇ ਕਾਫੀ ਦਿਨਾਂ ਤੋਂ ਹੋਣ ਨਹੀਂ ਦੇ, ਕਿਉਂਕਿ ਥੋੜ੍ਹਾ ਗਰਮੀ ਕਰਕੇ ਮਾਹੌਲ ਚਾਲ ਉੱਦਾਂ ਦਾ ਹੁੰਦਾ ਸੀ ਤੇ ਥੋੜ੍ਹਾ ਉੱਠਦਾ ਵੀ ਮੈਂ ਲੇਟ ਹਾਂ। ਤੇ ਆਪਣੇ ਵਲੌਗ ਦੀ ਸ਼ੁਰੂਆਤ ਹੁਣ ਹੋ ਗਈ ਹੈ ਕੰਟੀਨਿਊਸਲੀ। ਤੇ ਆਪਣੀ ਜਿਹੜੀ ਸਵੇਰੇ ਸਟਾਰਟਿੰਗ ਸਭ ਤੋਂ ਪਹਿਲਾਂ ਆਪਣੀ ਕਾਹਵੇ ਨਾਲ, ਕਾਹਵੇ ਨਾਲ ਥੋੜ੍ਹਾ ਆਇਆ ਮੈਨੂੰ ਪੀ ਕੇ ਤੇ ਥੋੜ੍ਹਾ ਸਭ ਤੋਂ ਪਹਿਲਾਂ ਮੈਨੂੰ ਏਜੰਸੀ ਜਾਣਾ ਸੀ ਤੇ ਏਜੰਸੀ ਮੈਨੂੰ ਆਇਆ ਸੀ ਫੋਨ ਕਿ ਭਾਈ ਤੁਹਾਡੀ ਗੱਡੀ ਦਾ ਸਮਾਨ ਸਮੂਨ ਵਗੈਰਾ ਜਿਹੜੇ ਪਾਰਟਸ ਹੈਗੇ ਥੋੜ੍ਹੇ ਬਹੁਤੇ ਆ ਗਏ ਹੋਏ ਆ ਤੇ ਆ ਕੇ ਉਹਨਾਂ ਨੂੰ ਵੈਰੀਫਿਕੇਸ਼ਨ ਕਰ ਲਓ ਤੇ ਕਿੰਨਾ ਖਰਚਾ ਖੁਰਚਾ ਆਉਣਾ ਸਾਰਾ, ਸਾਰਾ ਆ ਕੇ ਹਿਸਾਬ ਕਿਤਾਬ ਚੈੱਕ ਕਰ ਲਓ। ਤੇ ਹੋਰ ਜਿਹੜੇ ਅਨਦਰ ਤੁਸੀਂ ਸਮਾਨ ਸਮੂਨ ਪਾਉਣਾ ਵਾ, ਉਹ ਵੀ ਵੇਖਣਾ ਸੀ ਜਾ ਕੇ। ਤੇ ਹੁਣ ਫਟਾਫਟ ਤਿਆਰ ਸ਼ਿਆਰ ਹੋ ਗਏ, ਸਵੇਰ ਦਾ ਟਾਈਮ ਹੈ ਤੇ ਮੈਂ ਹੋ ਗਿਆ ਹੁਣ ਤਿਆਰ ਤੇ ਨਹਾ ਧੋ ਕੇ ਕੈਪ ਲਗਭਗ ਪਾ ਲਈ ਹੈ ਤੇ ਹੁਣ ਮੈਂ ਚੱਲਾਂ ਏਜੰਸੀ ਸਭ ਤੋਂ ਪਹਿਲਾਂ। ਤੇ ਏਜੰਸੀ ਜਾ ਕੇ ਤੇ ਵੇਖਦੇ ਹਾਂ ਪ੍ਰੋਗਰਾਮ। ਪਹਿਲਾਂ ਆਪਾਂ ਪਾਹੁਲ ਭਾ ਨੂੰ ਫੋਨ ਕੀਤਾ ਤੇ ਪਾਹੁਲ ਭਾ ਹਲੇ ਹੈਗਾ ਵਾ ਦੁਕਾਨ ਤੇ, ਤੇ ਉਹ ਹਲੇ ਕਹਿੰਦਾ ਕਿ ਚਲੋ ਪਾਪਾ ਦੀ ਦੁਕਾਨ ਤੇ ਨਹੀਂ ਗਏ ਤੇ ਦੁਕਾਨ ਤੇ ਵੀਰ ਹੈਗਾ ਇਕੱਲਾ। ਤੇ ਹੁਣ ਵੇਖਦਾ ਵਾ ਮੈਂ ਸਾਈਕਲ ਲਵਾਂ ਤੇ ਮੋਟਰਸਾਈਕਲ ਉਹਦਾ ਦੁਕਾਨ ਤੋਂ ਲੈ ਕੇ ਜਾਣਾ। ਤੇ ਫਿਲਹਾਲ ਇੱਥੋਂ ਮੈਨੂੰ ਘਰੋਂ ਸਾਈਕਲ ਤੇ ਤੁਰਨਾ ਪੈਣਾ, ਕਿਉਂਕਿ ਡੈਡੀ ਦਾ ਸਾਈਕਲ ਯੂਜ਼ ਕਰਨਾ ਪੈਂਦਾ ਪਿਆ। ਲਗਭਗ 2 ਹਫ਼ਤੇ ਮੈਨੂੰ ਹੋ ਗਏ ਇਸ ਟਾਈਮ ਜਿਹੜੀ ਮੇਰੀ ਗੱਡੀ ਗਈ ਹੋਈ ਏਜੰਸੀ, 2 ਹਫ਼ਤੇ ਪਲੱਸ ਹੀ ਹੋ ਚੱਲੇ ਆ। ਬਹੁਤ ਔਖਾ ਹੋ ਗਿਆ, ਮੇਰੇ ਕੰਟੀਨਿਊਸਲੀ ਕੰਮ ਤੋਂ ਵੀ ਛੁੱਟੀਆਂ ਹੋਣ ਡੀਆਂ ਵਾ ਤੇ ਲਗਭਗ ਘਰੇ ਵੀ ਜੀ ਜਿਹਾ ਨਹੀਂ ਲੱਗਦਾ, ਕਹਿ ਲਈਏ ਕਿ ਇੱਕ ਬੋਰਿੰਗ ਜਿਹਾ ਸਿਸਟਮ ਬਣਿਆ ਹੋਇਆ। ਤੇ ਆਪਣੀ ਹੁਣ ਕਾਹਵਾ ਪੀ ਕੇ ਮਿੰਟੋ ਮਿੰਟ ਤਿਆਰੀ ਕਰਦੇ ਆ ਜਾਣ ਦੀ। ਇੰਨੀ ਕਾਲੀ ਕਿਉਂ ਹੋਈ ਆ? ਵੇਖ ਲਾ ਲਾਈਟ ਜਗ ਗਈ ਓ। ਠੀਕ ਹੈ ਸੋਹਣੀ, ਹੌਲੀ ਹੌਲੀ ਕੇਲਾ ਖਾ ਲਾ, ਮੂੰਹ ਭਰ ਲਿਆ ਇੱਕੋ ਦਮ। ਪਿੱਛੇ ਤੇਰੇ ਕੋਈ ਪਿਆ ਵਾ? ਕੌਣ?
ਤੂੰ।
ਮੈਂ ਤੈਨੂੰ ਕੀ ਕਹਿਣ ਡਿਆ?
ਜੇ ਤੂੰ ਖਾ ਲੈਣਾ ਮੇਰੀ ਚੀਜ਼।
ਮੈਂ ਕਦੋਂ ਖਾਣਾ? ਆਪੇ ਖਾ ਕੇ ਪੱਪੂ ਖਾਂਦਾ ਤੇਰੀ ਚੀਜ਼।
ਨਹੀਂ।
ਹਾਂ, ਸਿਰ ਸੁਰ ਵਾਹ।
ਵਾਹ ਲੂੰਗੀ, ਤੈਨੂੰ ਕੀ, ਤੂੰ ਵਾਹ ਲਾ ਆਪਣਾ ਸਿਰ।
ਦੋ ਕਰੇਲੇ ਜਿਹੇ ਕੀਤੇ ਹੀ ਹੈਂ। ਕਰੇਲੇ ਦੋ ਨੇ ਸੋਹਣੇ ਵਾ। ਅਮੀ ਹੁਣ, ਹੈਂ? ਨਾਨੀ ਨੇ ਫੇਰ ਕਹਿਣਾ ਬੈੱਡ 'ਚ ਦੋਨੇ ਜਣੀਆਂ ਆ ਗਈਆਂ ਵਾ। ਜਾ ਇੱਕ ਨਾਨੀ ਦਾ ਧਿਆਨ ਰੱਖੋ, ਤੂੰ ਨਾਨੀ ਦਾ ਧਿਆਨ ਰੱਖ। ਤੇ ਤੂੰ ਨਹੀਂ ਲਾਗੇ ਕੀ ਦੱਸ, ਹੈਂ? ਮੰਮੀ ਠੀਕ ਨਹੀਂ ਹੈਗੀ ਥੋੜ੍ਹਾ, ਤੇ ਹੁਣ ਮੰਮੀ ਕਹਿੰਦੀ ਕਿ ਚਲੋ ਮੇਰੇ ਲਾਗੇ ਇੱਕ ਅੱਧੀ ਜਣੀ ਰਵੇ, ਪਰ ਇਹ ਹੈ ਕਿ ਦੋਨੇ ਬੈਠੇ ਚ ਹੁਣ ਆਪਾਂ ਜੀ ਫੇਰ ਮੰਮੀ ਨੇ ਚੀਕਾਂ ਮਾਰਨੀ ਕਿ ਕਿੱਥੇ ਚਲ ਗਈਆਂ। ਹੁਣ ਫਿਰ ਦੋ ਆਈ ਸੀ, ਉਹਨੂੰ ਲੈ ਕੇ ਹੁਣ ਅੰਦਰ ਚਲ ਗਈ ਆ। ਤੇ ਵੇਖਦੇ ਮੰਮੀ ਵਿਚਾਰੀ ਦਾ ਧਿਆਨ ਰੱਖਣ ਡਈ ਆ ਕਿ ਚਲੋ ਕਿਸੇ ਚੀਜ਼ ਦੀ ਲੋੜ ਲੜ ਪਵੇ ਤੇ ਲਾਗੋਂ ਫੜਾ ਦਿੰਦੀ। ਆਪਣੀ ਸਵਾਰੀ ਤਿਆਰ ਹੋ ਗਈ ਆ, ਬੱਗੀ ਆਪਣੀ ਪੁਰਾਣੀ ਜਿਸ ਤਰ੍ਹਾਂ ਪਹਿਲਾਂ ਹੁੰਦੀ ਸੀ ਮੇਰੇ ਕੋਲ, ਪਹਿਲਾਂ ਵੀ ਸਾਈਕਲ ਹੁੰਦੇ ਆ। ਕਾਫੀ ਜਦੋਂ ਦਾ ਮਤਲਬ 2, 3, 4 ਸਾਲ ਤੱਕ ਮੈਂ ਆਪਣਾ ਮੋਟਰਸਾਈਕਲ ਆਉਣ ਤੋਂ ਬਾਅਦ ਸਾਈਕਲ ਨੂੰ ਹੱਥ ਨਹੀਂ ਲਾਇਆ, ਪਰ ਅੱਜ ਆਪਣਾ ਸਾਈਕਲ ਮੈਂ ਫੇਰ ਸਟਾਰਟਿੰਗ ਲੱਗਾ ਕਰਨ ਜੀ। ਤੇ ਪਾਪਾ ਦਾ ਹੈਗਾ ਤੇ ਮੈਨੂੰ ਕੱਢਣ ਲੱਗਾ ਹੁਣ ਬਾਹਰ। ਭਾਰਾ ਜ਼ਰੂਰ ਚਲਾਉਂਦੇ ਪਰ ਨਜ਼ਾਰਾ ਹੈ ਕਿ ਫਿਰ ਐਕਸਰਸਾਈਜ਼ ਥੋੜ੍ਹੀ ਬਹੁਤੀ ਇੰਨਾ ਹੋ ਹੀ ਜਾਂਦੀ ਹੈ। ਧੁੱਪ ਪੂਰੀ ਚੜ੍ਹੀ ਹੋਈ ਆ ਤੇ ਮੌਸਮ ਹਲੇ ਵੀ ਗੁੰਮਾ ਗੁੰਮਾ ਹੋਇਆ ਦਾ ਵਾ, ਪਰ ਵੇਖੋ ਕੀ ਮਾਹੌਲ ਆ, ਗਰਮੀ ਬਹੁਤ ਜ਼ਿਆਦਾ ਹੈਗੀ ਇਸ ਟਾਈਮ। ਦੀ ਕਾਪੀ ਲਿਆ, ਪੈਰ ਆਏ ਨਾ ਇਹ 'ਚ। ਤੇ ਦੁਕਾਨ ਤੇ ਮਿਲੇ ਨਹੀਂ, ਪਰ ਪਾਪਾ ਜੀ ਗਏ ਦੁਕਾਨ ਤੇ ਉਹਨਾਂ ਦੀ, ਤੇ ਮੋਟਰਸਾਈਕਲ ਲੈ ਲਿਆ ਵਾ ਤੇ ਹੁਣ ਏਜੰਸੀ ਨਿਕਲਦੇ ਆ। ਏਜੰਸੀ ਤੇ ਮੈਂ ਗਿਆ ਪਹੁੰਚ, ਗੱਡੀ ਸਟੈਂਡ ਤੇ ਲਾਤੀ ਆ ਤੇ ਉੱਪਰ ਆਪਣੀ ਗੱਡੀ ਲਗਭਗ ਹੁਣ ਹੈਗੀ ਤੇ ਵੇਖਦੇ ਆ ਕੀ ਬਣਿਆ ਗੱਡੀ ਦਾ। ਤੇ ਇਸ ਟਾਈਮ ਗੱਡੀ ਦੇ ਹਾਲਾਤ ਵਿਚਾਰੀ ਦੇ ਮੈਂ ਸ਼ੂਟ ਕਰ ਲਈ ਥੋੜਾ। ਤੇ ਗੱਡੀ ਆਪਣੀ ਟੋਟਲੀ ਓਵਰਆਲ ਲੋਸ ਆ, ਸਾਰੀ ਖੁੱਲੀ ਵੀ। ਇਹਦਾ ਸਿਰਫ ਹੈ ਕਿ ਜਿਹੜਾ ਬੈਕ ਦੇ ਲੈਗੜ ਹੁੰਦਾ, ਉਹ ਵੀ ਨਹੀਂ ਪਾਸ ਹੋਇਆ, ਉਹ ਵੀ ਆਪਣੇ ਕੋਲੋਂ ਆ। ਤੇ ਇੱਕ ਆਹ ਜਿਹੜੀ ਪਲੇਟ ਇਹਦੀ ਆ ਵੀ ਆਪਣੇ ਕੋਲੋਂ ਪੈਣੀ ਹੁਣ। ਤੇ ਇੱਕ ਜਿਹੜੀ ਇੰਡੀਕੇਟਰ ਦੋ ਹੈਗੇ ਪਰਲੀ ਸਾਈਡ ਤੇ, ਰਾਈਟ ਸਾਈਡ ਤੇ, ਉਹ ਵੀ ਆਪਣੇ ਕੋਲੋਂ, ਤੇ ਬਲਬ ਵੀ ਵਗੈਰਾ ਵਿੱਚ ਆਪਣੇ ਕੋਲੋਂ ਪੈਣੇ। ਤੇ ਆਹ ਗੱਡੀ ਟੋਟਲ ਓਵਰਆਲ ਆਪਣੀ ਖੁੱਲ ਚੁੱਕੀ ਆ। ਨਵੀਂ ਲਈ ਸੀ ਤੇ ਹੁਣ ਯਕੀਨ ਨਹੀਂ ਹੁੰਦਾ ਕਿ ਗੱਡੀ ਦੇ ਆਹ ਹਾਲਾਤ ਬਣ ਚੁੱਕੇ ਆ। ਸਾਰੇ ਕਹੀਦਾ ਕਿ ਕੋਈ ਵੀ ਰਾਈਡਰ ਵਾਲਾ ਕੰਮ ਹੈ ਨਾ, ਗੱਡੀ ਦੀ ਡੰਡ ਬਹੁਤ ਜਲਦੀ ਲਾਤੀ ਉਸ ਕੰਮ 'ਚ। ਬਾਕੀ ਸਾਰਾ ਓਵਰਆਲ ਨਿਊ ਆ ਗਿਆ। ਇਹ ਵੀ ਇਹ ਕੀ ਚੀਜ਼ ਬਾਈ? ਠੀਕ ਹੈ। ਬਾਕੀ ਸਮਾਨ ਸਾਰਾ ਓਵਰਆਲ ਨਿਊ ਆ ਗਿਆ ਤੇ ਹੁਣ ਭਾਜੀ ਨੇ ਫਿਟਿੰਗ ਕਰਨ ਲੱਗੇ। ਤੇ ਪੈਪਾਂ ਵੀ ਲਗਭਗ ਮੇਰੀਆਂ ਵਿੰਗੀਆਂ ਸੀ ਤੇ ਵੀ ਲਗਭਗ ਸਿੱਧੀਆਂ ਹੋ ਗਈਆਂ ਹੋਈਆਂ। ਹੁਣ ਚੈੱਕ ਕਰਕੇ ਵੇਖਦੇ ਕੀ ਹਿਸਾਬ ਕਿਤਾਬ ਆ। ਹਾਲਾਤ ਤੇ ਬਹੁਤ ਖਰਾਬ ਹੈ ਗੱਡੀ ਆਪਣੀ ਤੇ। ਚਲੋ ਐਨੀਵੇ, ਹੁਣ ਸੁਮਿਤ ਭਾਈ ਥੱਲੇ ਗਏ ਆ ਤੇ ਸਪੇਅਰ ਪਾਰਟ ਤੇ ਮੈਨੂੰ ਸੱਦਣ ਦੇ, ਵੇਖੋ ਕੀ ਕਰਦੇ ਹੁਣ, ਕਿਹੜੀ ਸਮਾਨ ਪੈਣੀ ਐਕਸਟਰਾ ਆਪਣੇ ਕੋਲੋਂ। ਸਮਾਨ ਜਿਹੜਾ ਨਵਾਂ ਆਇਆ ਸੀ, ਚਾਲੂ ਹੋ ਗਿਆ ਪੈਣਾ ਤੇ ਭਾਜੀ ਹੁਣੀ ਪਾ ਰਹੇ ਆ। ਤੇ ਇੱਕ ਆਹ ਯੈਲੋ ਲਾਈਟ ਇਹ ਵੀ ਨਵੀਂ ਪਈ ਆ। ਤੇ ਹੁਣ ਘੰਟੇ ਕੁ ਤੱਕ ਪਰ ਫਿਟਿੰਗ ਹੋਈ ਨਹੀਂ ਤੇ ਮੈਨੂੰ ਲੱਗਣ ਦੀ ਹੁਣ ਭੁੱਖ। ਤੇ ਥੱਲੋਂ ਵੇਖਦੇ ਹਾਂ ਕੁਝ ਖਾਣ ਵਾਲਾ ਵੇਖੀਏ। ਤੇ ਪਾਹੁਲ ਭਾਈ ਨੂੰ ਫੋਨ ਲਾ ਦਿੱਤਾ ਵਾ ਤੇ ਘੰਟੇ ਕੁ ਤੱਕ ਉਹਨਾਂ ਨੇ ਵੀ ਆ ਜਾਣਾ ਵਾ। ਤੇ ਕਿਉਂਕਿ ਉਹਨਾਂ ਦੀ ਓਬਵੀਅਸਲੀ ਵੀ ਗੱਡੀ ਮੇਰੇ ਕੋਲ ਆ ਤੇ ਇੱਕ ਨਾਲ ਭਾਜੀ ਵੀਰ ਭਰਾ ਹੋਏਗਾ ਨਾਲ ਇੱਕ ਹੋਰ, ਤਾਂ ਕਿ ਫਿਰ ਪਾਹੁਲ ਭਾ ਆਪਣੀ ਗੱਡੀ ਫੜੇਗਾ ਤੇ ਮੈਂ ਆਪਣੀ ਗੱਡੀ ਲੈ ਜਾਊਂਗਾ ਤੇ ਨਾਲ ਹੀ ਫਿਰ ਤਿੰਨ ਗੱਡੀਆਂ ਹੋ ਜਾਣਗੀਆਂ। ਇਸ ਤਰ੍ਹਾਂ ਫਿਰ ਇੱਕ ਗੱਡੀ ਤੇ ਫਿਰ ਪਾਹੁਲ ਭਾ ਤੁਰਦਾ ਆਏਗਾ, ਫਿਰ ਅਲੱਗ ਜਿਹੀ ਚੀਜ਼ ਨਹੀਂ, ਕਿਉਂਕਿ ਗਰਮੀ ਵੀ ਬਹੁਤ ਆ। ਪਰ ਚਲੋ ਹੈ ਕਿ ਪਾਹੁਲ ਭਾਈ ਨੇ ਟਾਈਮ ਕੱਢਿਆ, ਫਿਰ ਵੀ ਬਹੁਤ ਦਿਲੋਂ ਸ਼ੁਕਰ ਹੈ ਪਾਹੁਲ ਭਾਈ ਦਾ ਕਿ ਟਾਈਮ ਕੱਢਿਆ ਇੰਨੀ ਗਰਮੀ 'ਚ। ਬਾਕੀ ਹੈ ਗੱਡੀ ਫਿਟਿੰਗ ਹੋਣ ਦੇ, ਉਹਦੇ ਨਾਲ ਵੇਖਦਾ ਗੱਡੀ ਤੇ ਨਾਲੇ ਕੁਛ ਖਾ ਪੀ ਕੇ ਉਹਨਾਂ ਕੋਲੋਂ, ਕਿਉਂਕਿ ਢਿੱਡ 'ਚ ਚੂਹੇ ਫੁੜਕਣ ਦੇ ਮੇਰੇ ਇਸ ਟਾਈਮ। ਮੈਂ ਪਾਹੁਲ ਭਾ ਨੂੰ ਲੈਣ, ਗੱਡੀ ਮੇਰੀ ਸਮਾਨ ਹੁੰਦਾ ਪਿਆ ਇਸ ਟਾਈਮ ਤਿਆਰ, ਟੋਟਲ ਗੱਡੀ ਨਵੀਂ ਬਣਦੀ ਵੀ ਆ। ਤੇ ਉਨੀ ਤੱਕ ਪਾਹੁਲ ਭਾ ਕਹਿੰਦਾ ਫਿਰ ਆਇਆ ਮੈਨੂੰ ਲੈਣ ਗੱਡੀ, ਕਿਉਂਕਿ ਸ਼ਾਮਾਂ ਨੂੰ ਦੋ ਇਕੱਠੀਆਂ ਲਿਆਉਣੀਆਂ, ਫਿਰ ਮੇਰੀ ਵੀ ਬਣ ਜਾਣੀ ਆ। ਤੇ ਪਾਹੁਲ ਭਾ ਦੁਕਾਨ ਤੇ ਗਾ ਤੇ ਉਹਨੂੰ ਕਰਦਾ ਮਿੰਟੋ ਮਿੰਟ ਜਾ ਕੇ ਪਹਿਲਾਂ ਪਿਕਅਪ। ਹੋ ਗਿਆ ਖਤਮ ਤੇ ਹੁਣ ਪਾਵਰ ਦਾ ਪਾਉਣ ਲੱਗੇ ਹਾਂ ਤੇ ਤੇਲ ਪਾ ਕੇ ਨਿਕਲਦੇ ਆਪਾਂ ਪਾਹੁਲ ਭਾ ਦੇ। ਤੇ ਨਾਲ ਦੀ ਨਾਲ ਆਪਣੇ ਲੱਗੇ ਹੋਏ ਗਾਣੇ, ਇੰਜੋਇਮੈਂਟ ਕਰਦੇ, ਆਨੰਦ ਲੈਂਦੇ ਪਹੁੰਚਦੇ ਆ। ਅੰਗਰੇਜ਼ ਕਿੰਨੇ ਚਿਰ ਤੋਂ ਬਾਅਦ ਪਿੰਡ ਤੋਂ ਹੁਣ ਆਇਆ ਵਾ, ਦਿਖਾ ਸਹੀ। ਉਹ ਇੱਧਰ ਤੇ ਵੇਖ, ਸ਼ਰਮਾਉਣਾ ਕਿਉਂ? ਕਿੱਥੇ ਇੰਨਾ ਚਿਰ ਲਾ ਕੇ ਆਇਆ ਵਾ? भैया जी अकेले थे, तुझको मालूम नहीं क्या?
ओ जा यार।
हाँ, भैया जी अकेले थे, दांत तुड़वा लाया। दिखाना यार, इतना काला क्यों हो गया है? पंजाब में इतना गोरा था। भैया जी अकेले रहते थे तेरे बिना, जानते हो? भैया जी का फिक्र नहीं था, 2 महीने लगा कर आए हो। देख लो, भैया जी सूख गए हैं कितने। अब भैया जी सारा काम अकेले करते थे। भैया जी ने ये नया लड़का रखा है। ਤੇ ਦੁਕਾਨ ਤੇ ਆ ਗਿਆ, ਪਰ ਪਾਹੁਲ ਭਾਈ ਜ਼ਿੰਮੇਵਾਰੀਆਂ ਨਿਭਾਉਂਦੇ ਆ ਇਸ ਟਾਈਮ। ਮੁੰਡਾ ਹੁਣ ਸਵੇਰ ਤੋਂ ਦੁਕਾਨ ਤੇ ਆ ਗਿਆ ਵਾ ਤੇ ਟਾਇਰ ਟੰਗਦਾ ਪਿਆ ਵਾ। ਤਿਆਰੀਆਂ ਪੂਰੀਆਂ ਜੋਰਾਂ ਸ਼ੋਰਾਂ ਨਾਲ ਚੱਲਦੀਆਂ ਹੈ। ਪਾਪਾ ਜੀ ਦੇ ਨਾਲ ਹੱਥ ਵੰਡਾਉਂਦੇ ਆ ਪੂਰੇ। ਮੈਨੂੰ ਲੱਗੀ ਭੁੱਖ ਤੇ ਉਹਨਾਂ ਲਈ ਟਿੱਕੀਆਂ ਲੈਣ ਆਇਆ ਤੇ ਟਿੱਕੀਆਂ ਲਗਭਗ ਹਲੇ ਫਰਾਈ ਹੁੰਦੀਆਂ ਪਈਆਂ ਵਾ। ਤੇ ਭਾਜੀ ਕਹਿੰਦੇ ਟਿੱਕੀਆਂ ਲਿਆ ਦੇ, ਮੈਨੂੰ ਭੁੱਖ ਲੱਗੀ ਹੈ। ਤੇ ਮੈਂ ਕਿਹਾ ਚਲੋ ਕੋਈ ਨਹੀਂ, ਏਜੰਸੀ ਜਾਣ ਤੋਂ ਪਹਿਲਾਂ ਵੀ ਕੰਮ ਨਿਬੇੜ ਦਿੰਦੇ।
ਬਿਸਕੁਟ ਦੇ ਵੀ ਹੈਗੇ ਆ।
ਹਲੋ ਹੁਣ ਖਾਣੇ ਪਏ ਆ ਬਿਸਕੁਟ।
ਬੜਾ ਘੈਂਟ ਮਿੱਠਾ ਜਿਹਾ, ਇਹ 'ਚ ਨਾ ਕਾਜੂ ਬਦਾਮ ਜ਼ਿਆਦਾ ਵਾ। ਖਾਓ ਵੀ ਮੇਰਾ ਵੀਰ ਕੋਈ। ਪਾਹੁਲ ਭਾ ਨਾਲ ਕੰਮ ਕਰਨ ਦੇ ਆਪਾਂ ਨਜ਼ਾਰੇ ਲੈਣੇ ਪੂਰੇ। ਪਾਹੁਲ ਭਾਈ, ਛਕੋ। ਆਹ ਹਾਰਟ ਵਾਲਾ ਸਪੈਸ਼ਲ ਤੁਹਾਡੇ ਲਈ।
ਮੈਂ ਰੋਟੀ ਖਾ ਗਿਆ, ਮੇਰਾ ਜੀ ਨਹੀਂ।
ਪਾਹੁਲ ਭਾਈ ਦਾ ਢਿੱਡ ਕਹਿੰਦਾ ਵਾ ਕਿ ਰੋਟੀ ਖਾ ਲਈ, ਇਹ ਤੋਂ ਬਾਅਦ ਕੁਛ ਨਹੀਂ ਖਾਣਾ। ਪਾਹੁਲ ਭਾਈ ਰੂਲਾਂ ਮੁਤਾਬਿਕ ਪੂਰੇ ਪੱਕੇ, ਜੇ ਕੋਈ ਚੀਜ਼ ਖਾ ਲਈ ਆ ਉਸ ਤੋਂ ਬਾਅਦ ਕੋਈ ਚੀਜ਼ ਨਹੀਂ ਖਾਣੀ। ਪਾਹੁਲ ਭਾਈ, ਰੀਜ਼ਨ ਦੱਸ ਦੇ ਕਿਉਂ ਨਹੀਂ ਖਾਂਦੇ ਵੈਸੇ ਤੁਸੀਂ?
ਵੈਸੇ ਜੀ ਨਹੀਂ ਕਰਦਾ ਮੂਡ, ਜੀ ਨਹੀਂ ਕਰਦਾ ਮੂਡ।
ਹੈਂ? ਮੂਡ ਤੇ ਡਿਪੈਂਡ ਆ, ਠੀਕ ਆ। ਭਾਈ ਐਂਟਰੀ ਹੋ ਗਈ ਹੁਣ, ਚੱਲੀਏ ਗੱਡੀ ਵੇਖਦੇ ਆ। ਪੈਟਰੋਲ ਗੱਡੀ ਦਾ ਖਤਮ ਹੋ ਗਿਆ ਤੇ ਹੁਣ 2 ਲੀਟਰ ਇਹ ਚ ਪਵਾਉਣ ਲੱਗੇ ਆ। ਸਾਹਮਣੇ ਆਪਣਾ ਪੈਟਰੋਲ ਪੰਪ ਆ ਗਿਆ ਤੇ ਪੈਦਲ ਆਉਣਾ ਪੈਂਦਾ। ਤਾਂ ਪਾਹੁਲ ਭਾਈ, ਤੁਰਨਾ ਵੀ ਜ਼ਰੂਰੀ ਆ, ਜ਼ਰੂਰੀ ਆ। ਬਸ ਗੱਡੀ ਤਿਆਰ ਹੋ ਗਈ ਆ, ਬਸ ਸਰਵਿਸ ਰਹਿ ਗਈ ਵਾ, ਉਹ ਵੀ ਮਿੰਟ ਮਾਰੀਏ ਤੇ ਕਰਵਾ ਕੇ ਚੱਲੀਏ। ਕਰਾ ਲਈ ਸਰਵਿਸ? ਗੱਡੀ ਸਰਵਿਸ ਤੇ ਆਪਣੀ ਚੱਲ ਪਈ ਏ ਤੇ ਕਾਗਜ਼ ਲੈ ਲਏ ਆ। ਗੱਡੀ ਨਵੀਂ ਬਣਾ ਕੇ ਤੇ ਪਾਹੁਲ ਭਾਈ ਨੇ ਸੱਤੂ ਕਰਾਇਆ ਹੁਣ ਤੇ ਪੀ ਕੇ ਤੇ ਚੱਲਦੇ ਆ ਰਣਜੀਤ ਭਾਈ ਕੋਲ। ਪਾਹੁਲ ਭਾਈ ਦੀ ਦੁਕਾਨ ਤੇ ਐਂਟਰੀ, ਨਾਲ ਹੀ ਵੱਡੇ ਭਾਈ ਦੀ ਐਂਟਰੀ ਹੈ।
ਹੋ ਗਿਆ ਨਵਾਂ।
ਹੋਰ ਉਹ ਬਣ ਗਿਆ, ਬਣ ਗਿਆ।
ਵੇ ਦੀ Video ਕੱਢੀ ਪਾਉਲ।
ਭਾਜੀ, ਏਦਾਂ ਨਾ ਨਾ ਕਰੋ, ਲੈ ਆਂਦਾ ਵਾ ਹੈ ਸਮਾਨ Claim ਤੋਂ ਵਾਪਸੀ ਦਾ। ਭਾ ਜਿਹੜੇ ਮੋਟਰਸਾਈਕਲ ਦੀ ਸਲੈਂਸਰ ਦੀ ਜਾਲੀ ਸੀ ਵਿਚਲੀ, ਉਹ ਵੀ ਵਾਹਵਾ ਖੜਕਦੀ ਸੀ ਤੇ ਕਾਹ ਚੀਜ਼ ਜਿਹੜੀ ਵੈਲਡਿੰਗ ਕਰਾਉਣੀ ਸੀ ਤੇ ਪਾਹੁਲ ਭਾ ਕਹਿੰਦਾ ਕਰਾਉਣੀ ਆ। ਮੈਂ ਕਿਹਾ ਚੱਲ ਇਹ ਵੀ ਕੰਮ ਨਾਲੋਂ ਨਾਲ ਨਿਬੇੜ ਦਿੰਦੇ ਆ। ਤੇ ਸਲੈਂਸਰ ਲਗਭਗ ਖੋਲਤਾ, ਤੁਹਾਨੂੰ ਭਾਜੀ ਕਰਨ ਲੱਗੇ ਆ ਤੇ ਇਹਦਾ ਲਗਭਗ ਸਾਰਾ ਹੀ ਕੰਮ ਵਗੈਰਾ ਵੀ ਹੋਣ ਵਾਲਾ ਵਿਚਾਰੇ ਦਾ। ਪਰ ਚਲੋ ਕੋਈ ਨਾ, ਐਨੀਵੇ ਇਹਦਾ ਉਸ ਤੋਂ ਬਾਅਦ ਹੈਂਡਲ ਚੇਂਜ ਕਰਨਾ ਇੱਕ ਹੱਲ ਕਰਾ ਕੇ ਤੇ ਉਸ ਤੋਂ ਬਾਅਦ ਨਿਕਲਦੇ ਆ, ਇਹਦਾ ਹੈਂਡਲ ਵਗੈਰਾ ਇੰਡੀਕੇਟਰਾਂ ਦਾ ਕੰਮ ਕਰਨਾ। ਧੋ ਕੇ ਤੇ ਆ ਗਏ, ਵੈਲਡਿੰਗ ਕਰਾ ਕੇ ਤੇ ਆ ਗਏ। ਹੁਣ ਨਿੰਬੂ ਪਾਣੀ ਪਾਹੁਲ ਪਾਣੀ ਮੰਗਾਇਆ ਸੀ ਤੇ ਆਪਣਾ ਨਾਲ ਅਰਸ਼ ਬਾਬਾ ਐਂਟਰੀ ਮਾਰਤੀ ਆ।
ਆ ਜਾ, ਹੋ ਗਿਆ ਮੋਟਰਸਾਈਕਲ।
ਮੋਟਰਸਾਈਕਲ ਕਿੱਥੇ ਆ ਤੇਰਾ? ਬੜੀ ਚੁੱਪ ਵਿੱਚ ਤੇ ਹੁਣ ਤਾਂ ਦੱਸਦਾ ਨਹੀਂ ਹੈ। ਹੋ ਗਿਆ ਭਰਾ। ਮੈਂ ਹੰਡਾ ਮਾਰਕੀਟ ਆਇਆ ਤੇ ਹੰਡਾ ਮਾਰਕੀਟ ਆਇਆ, ਮੇਰਾ ਮੇਨ ਮੋਟਿਵ ਸਟਿੱਕਰ ਇਹਦਾ ਲੈ ਆਵਾਂ ਟੈਂਕੀ ਦਾ, ਕਿਉਂਕਿ ਟੈਂਕੀ ਦਾ ਜਿਹੜਾ, ਸੋਰੀ ਟੈਂਕੀ ਦਾ ਕਹਿ ਰਿਹਾ, ਜਿਹੜਾ ਸ਼ੀਲਡ ਦਾ ਸਟਿੱਕਰ ਹੈਗਾ ਨਾ, ਉਹਦੇ ਚਲੋ ਇੱਕ ਸਾਈਡ ਦਾ ਮਿਲਣਾ ਨਹੀਂ, Claim ਨਹੀਂ ਪਾਸ ਹੋਇਆ। ਉਹ ਸਟਿੱਕਰ ਲੈਣ ਗਿਆ ਪਰ ਹੈਗਾ ਨਹੀਂ ਮਾਰਕੀਟ 'ਚ ਅਵੇਲੇਬਲ, ਕਿਉਂਕਿ ਇਹ ਨਿਊ ਮਾਡਲ ਹੈਗਾ ਨਾ। ਤੇ ਨਾਲ ਹੀ ਹਾਂਡਾ ਮਾਰਕੀਟ 'ਚ ਮੈਂ ਆਇਆ ਲੱਟ ਲੈਣ, ਮੈਂ ਸੋਚਿਆ ਚਲੋ ਨਾਲ ਡਿੱਪਰ ਦਾ ਕਰਾ ਲਈਏ ਮਸਲਾ ਹੱਲ। ਡਿੱਪਰ ਦਾ ਭਾਈ ਮਿਲ ਗਏ ਆ ਤੇ ਭਾਜੀ ਨੇ ਗੱਡੀ ਦਾ ਲਗਭਗ ਖੋਲ੍ਹਣਾ ਚਾਲੂ ਕਰਤਾ ਵਾ। ਇਹਦਾ ਹੈ ਕਿ ਡਿੱਪਰ ਦਾ ਇੱਕ ਸੋਚ ਲਗਵਾਉਣਾ ਸੀ ਤੇ ਲਗਭਗ ਉਹ ਵੀ ਭਾਜੀ ਹੁਣ ਕਰਨ ਦੇ ਲਗਭਗ ਅੱਧਾ ਕੁ ਪੌਣਾ ਇੱਕ ਘੰਟਾ ਲੱਗ ਜਾਣਾ ਉਹਨੂੰ, ਤੇ ਉਹਦੇ ਨਾਲ ਇੱਕ ਐਕਸਟਰਾ ਲੇ ਪਾਉਣੀ ਪੈਣੀ ਆ। ਤੇ ਇਹਦਾ ਹੈਗੀ ਆਟੋਮੈਟਿਕ ਡਾਇਰੈਕਟ ਲਾਈਟ ਦਾ ਸਿਸਟਮ ਹੈਗਾ ਸੀ। ਚਲੋ ਐਵੇਂ ਵੀ ਹੁਣ ਇਹ ਲਾਈਟ ਦਾ ਕਰਾ ਕੇ ਉਹ ਤੋਂ ਬਾਅਦ ਵੇਖਦੇ ਹਾਂ। ਹਾਲੇ ਪਾਹੁਲ ਭਾਈ ਦੇ ਚਾਹ ਰਹਿ ਗਈ ਆਪਣੀ ਪੀਣ ਵਾਲੀ। ਤੇ ਆਪਣਾ ਜਿਹੜਾ ਮੁੱਠਾ ਭਾਈ ਇੰਸਟਾਲ ਕਰਦੇ ਪਏ ਫਲੈਸ਼ ਲਾਈਟ, ਇਹ ਨਾ ਹੈਗੀ ਇੱਕ ਰਿਲੇ ਜਿਹੜੀ ਐਕਸਟਰਾ ਪਈ ਆ ਜਿਹੜੀ, ਤੇ ਉਹ ਲੱਗੀ ਸਾਈਡ ਤੇ। ਆਹ ਵਾਲੀ ਟੋਟਲੀ ਨਾ ਲਾਉਣੀ ਹੀ ਪੈਂਦੀ ਆ, ਹੈਗੀ ਜਿਹੜੀ ਏਸੀ ਔਰ ਡੀਸੀ ਕਨਵਰਟ ਕਰੇਗੀ। ਬਾਕੀ ਹੈ ਕਿ ਹੁਣ ਜਿਹੜਾ ਸਵਿੱਚ ਇੱਕ ਐਕਸਟਰਾ ਵੀ ਲੱਥ ਜੂਗਾ ਨਾਲੇ, ਤੇ ਉਹਦਾ ਜਗ੍ਹਾ ਸਿਸਟਮ ਜਿਹੜਾ ਉਹਦਾ ਸਾਰਾ ਮੁੱਠੇ 'ਚ ਆ ਜਾਣਾ। ਹੁਣ ਮੋਟਰਸਾਈਕਲ ਦੀ ਜਿਹੜੀ ਮੀਟਰ 'ਚ ਬਲਬ ਤੁਹਾਡੇ ਵੀਰ ਨੇ ਪਵਾਏ ਆ LED ਕਾਰਾਂ ਵਾਲੇ ਵੀ ਪੈ ਗਏ। ਇਹਦੀ ਲਾਈਟ ਬਹੁਤ ਤੇਜ਼ ਆ। ਆਹ ਹੈਗਾ, ਇਹ ਜੋੜੀ ਥੋੜੀ ਮਹਿੰਗੀ ਜ਼ਰੂਰ ਆ ਪਰ ਓਕੇ ਰਿਪੋਰਟ ਹੈ ਚੀਜ਼ ਜਿਹੜੀ ਵੀ ਹੈਗੀ। ਸੋ ਲਾਈਟ ਤੇ ਓਕੇ ਰਿਪੋਰਟ ਹੋ ਗਈ ਹੁਣ, ਬਾਕੀ ਹੁਣ ਵਿਚਲਾ ਕੰਮ ਰਹਿ ਗਿਆ। ਇਹ ਪਾਰਕਿੰਗ ਬਲਬ ਭਾਈ?
ਹਾਂਜੀ।
ਓਕੇ ਰਿਪੋਰਟ ਹੈ।
ਹੁਣ ਵੀ ਦੁਕਾਨ ਤੇ ਆ ਗਏ, ਹੁਣ ਚਾਹ ਪੀਂਦੇ ਆ, ਰੱਖੀ ਪਾਪਾ ਜੀ ਨੇ ਲਿਆਂਦੀ ਤੇ ਵਗੈਰਾ LED ਵਗੈਰਾ ਹੁਣ ਫਿੱਟ ਕਰਨ ਆ, ਫਿੱਟ ਲਗਭਗ ਕਰ ਲਈ। ਤੇ ਹੁਣ ਇਹ ਕਿ ਸੜਕ ਤੇ ਰੱਖ ਕੇ ਲਾਈਟ ਬਣਾਉਂਦੇ ਆ ਤੇ ਲਾਈਟ ਲੂਟ ਵੀ ਵਧੀਆ ਬਣ ਗਈ, ਇੰਡੀਕੇਟਰ ਪੂਰੀ ਮੋਡੀਫਿਕੇਸ਼ਨ ਕਰਾ ਲਈ ਆ। ਤੇ ਦਿਖਾਉਂਦੇ ਆ ਦਾ ਰਿਵਿਊ। ਇਹਨੇ ਆਪਣੀ ਗੱਡੀ ਦਾ ਇੰਡੀਕੇਟਰ ਵੀ ਫਿੱਟ ਕਰ ਲਿਆ ਵਾ, ਆਲ ਓਵਰ ਗੱਡੀ ਪਾਹੁਲ ਭਾਈ ਦੀ ਵੀ ਹੋ ਗਈ, ਹੈਂਡਲ ਨਵਾਂ ਪੈ ਗਿਆ ਪਾਹੁਲ ਭਾਈ ਦੀ ਗੱਡੀ ਨੂੰ। ਆਪਣੀ ਵੀ ਉਧਰ ਰੈਡੀ ਹੋ ਗਈ ਹੈ, ਲਾਈਟ ਲੂਟ ਪੂਰੀ ਬਣ ਗਈ, ਓਕੇ ਰਿਪੋਰਟ। ਤੇ ਵਿਊ ਤੁਸੀਂ ਚੈੱਕ ਕਰ ਸਕਦੇ ਜੇ, ਕਾਫੀ ਘੈਂਟ ਆ। ਇਹ ਡਿੱਪਰ ਦਾ ਓਕੇ ਰਿਪੋਰਟ ਆ। ਚਲ ਬਾਬਿਓ, ਆਪਣੇ ਕੋਲ ਇੱਕ ਹੀ ਤੇ ਸਾਈਕਲ ਵੀ ਹੋ ਗਿਆ ਤੇ ਇਸ ਨਾਲ ਜਿਹੜਾ ਹੈਗਾ ਮੈਂ ਹੈਗਾ ਬੰਦਾ ਇਕੱਲਾ, ਤੇ ਫਿਰ ਹੁਣ ਦੋ ਚੀਜ਼ਾਂ ਲਿਆਉਣੀਆਂ ਤਾਂ ਮੁਸ਼ਕਲ ਹੀ। ਫਿਰ ਅੰਗਰੇਜ਼ ਭਾ ਨੂੰ ਫੋਨ ਕੀਤਾ ਕਿ ਆ ਜਾ, ਸਾਈਕਲ ਘਰੇ ਛੱਡ ਤੇ ਮੋਟਰਸਾਈਕਲ ਤੇ ਮੈਨੂੰ ਲੈ ਜੀ। ਹੁਣ ਪਾਹੁਲ ਭਾ ਦਾ ਮੋਟਰਸਾਈਕਲ ਹੁੰਦਾ ਵਾ ਤੇ ਇਸ ਤੋਂ ਬਾਅਦ ਥੋੜਾ ਆਪਾਂ ਜਾਣਾ ਵਾ ਯਾਰ ਨੂੰ ਇੰਡੀਕੇਟਰ ਦੇਣ ਫਰੈਂਡ ਨੂੰ, ਤੇ ਇੰਡੀਕੇਟਰ ਦੇ ਕੇ ਤੇ ਆਪਾਂ ਪਾਉਣੀ ਹੈ ਘਰ ਵਾਪਸੀ। ਹੁਣ ਬਸ ਮਿੰਟੋ ਮਿੰਟ ਆਪਣਾ ਮੋਟਰਸਾਈਕਲ ਫੜਦੇ, ਅੰਦਰ ਪਾਹੁਲ ਭਾ ਵੀ ਦੁਕਾਨ ਵਧਾਉਣ ਵਾਲਾ ਹੋਣਾ ਆਪਣੀ, ਤੇ ਇਸ ਟਾਈਮ ਵੇਟਿੰਗ ਤੇ ਕਰਦਾ ਹੋਣਾ ਕਿ ਕਿੱਥੇ ਚੱਲ ਗਏ। ਆ ਮੈਂ ਦਰਬਾਰ ਸਾਹਿਬ ਲਾਗੇ ਤੇ ਹੁਣ ਜਗਰੂਪ ਭਾਈ ਦੀ ਵੇਟ ਕਰਨ ਡਿਆ ਵਾਂ, ਆਉਣ ਤੇ ਉਹਨਾਂ ਨੂੰ ਇੰਡੀਕੇਟਰ ਫੜਾ ਕੇ ਤੇ ਮੈਂ ਜਾਵਾਂ ਘਰ, ਪਰ ਟਾਈਮ ਹੀ ਬੜਾ ਲਾਉਂਦੇ ਪਏ, ਆਏ ਨਹੀਂ ਹਲੇ ਤੱਕ। ਇੱਥੇ ਵੇਟ ਕਰ ਕਰ ਮੇਰਾ ਦਿਮਾਗ ਖਰਾਬ ਹੋ ਗਿਆ। ਵੀਰ ਤੁਹਾਡਾ ਗਿਆ ਵਾ ਹੁਣ ਘਰ ਪਹੁੰਚ, ਤੇ ਹੁਣ ਰੋਟੀ ਪਾਣੀ ਖਾ ਖੂ ਕੇ ਪਹਿਲਾਂ ਹੋਣਾ ਫਰੈਸ਼, ਤੇ ਫਰੈਸ਼ ਹੋ ਕੇ ਰੋਟੀ ਪਾਣੀ ਖਾ ਪੀ ਕੇ ਤੇ ਆਪਾਂ ਕਰਦੇ ਆ ਰਿਲੈਕਸ, ਤੇ ਇਸ ਤਰ੍ਹਾਂ ਕਰਦੇ ਵਲੋਗ the and. ਦੱਸੋ ਕਿੱਦਾਂ ਲੱਗਿਆ ਵਲੋਗ ਜੋ। ਸੋ ਮਿਲਦੇ ਆਪਾਂ ਨੈਕਸਟ ਵਲੋਗ ਨਾਲ। Okay, tata, bye bye.